ਸੁਣ ਸਤਿ ਸ਼੍ਰੀ ਅਕਾਲ। ਪੰਜਾਬ ਚੱਲ ਰਹੀਆਂ ਕੁਝ ਅਸਾਮੀਆਂ ਦੇ, ਜਿਨ੍ਹਾਂ ਵਾਸਤੇ ਬਹੁਤ ਹੀ ਘੱਟ ਦਿਨ ਤੁਹਾਡੇ ਕੋਲੇ ਬਾਕੀ ਬਚੇ ਹੈਗੇ ਆ, ਸਿਰਫ ਪੰਜ ਤੋਂ ਛੇ ਦਿਨ ਜਿਹੜੇ ਇਹਨਾਂ ਅਸਾਮੀਆਂ ਵਾਸਤੇ ਵੱਖ ਵਿਭਾਗਾਂ 'ਚ ਜਿਹੜੀਆਂ ਅਸਾਮੀਆਂ ਆਈਆਂ ਹੋਈਆਂ। ਸੋ ਇਹਨਾਂ ਅਸਾਮੀਆਂ ਨੂੰ ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਤੁਹਾਡੇ ਨਾਲ ਦੱਸਦੇ ਆ। ਸਿਰਫ ਪੰਜ ਤੋਂ ਛੇ ਦਿਨਾਂ ਦਾ ਤੁਹਾਡੇ ਕੋਲੇ ਹੋਰ ਮੌਕਾ ਹੈਗਾ। ਸਾਰੀ ਜਾਣਕਾਰੀ ਤੁਹਾਡੇ ਨਾਲ ਡਿਸਕਸ ਕਰਾਂਗੇ। ਚੈਨਲ ਤੇ ਨਵੇਂ ਹੈਗੇ ਹੋ ਵੀ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦੱਬ ਲਓ। ਫੇਸਬੁੱਕ ਤੇ ਦੇਖਦੇ ਹੋ ਵੀ ਫੋਲੋ ਕਰ ਲਿਓ, YouTube ਤੇ ਦੇਖਦੇ ਹੋ ਸਬਸਕ੍ਰਾਈਬ ਕਰੋ। ਜਾਣਕਾਰੀ ਵਧੀਆ ਲੱਗਦੀ ਹੈ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿਹੜੀਆਂ ਇਹ ਪੋਸਟਾਂ ਤੁਸੀਂ ਦੇਖਦੇ ਹੋ, ਪੰਜਾਬ ਦੀਆਂ ਪੋਸਟਾਂ ਹੈਗੀਆਂ ਵੀ ਇਹਨਾਂ ਦਾ ਜਿਹੜਾ ਤੁਸੀਂ ਦੇਖਦੇ ਹੋ ਇਸ਼ਤਿਹਾਰ ਦੇਖ ਸਕਦੇ ਹੋ ਵੀ ਸੋਲਾਂ ਅੱਠ ਦੋ ਹਜ਼ਾਰ ਚੌਵੀ ਨੂੰ ਪ੍ਰਕਾਸ਼ਿਤ ਹੋਇਆ ਤੇ ਇਹਦੀ ਇੱਕੀ ਅੱਠ ਤੱਕ ਇਹਦੀ ਸ਼ੁਰੂਆਤ ਹੋ ਗਈ ਸੀ ਵੀ, ਠੀਕ ਹੈ। ਉਸ ਤੋਂ ਬਾਅਦ ਇਹ ਲਾਸਟ ਜਿਹੜੀ ਤਰੀਕ ਹੈਗੀ ਆ ਵੀ ਸਤਾਰਾਂ ਨੌ ਰਹੇਗੀ। ਅੱਜ ਜਿਵੇਂ ਗਿਆਰਾਂ ਤਰੀਕ ਹੈ ਜਾਂ ਬਾਰਾਂ ਤਰੀਕ ਹੈ, ਕਹਿਣਾ ਵੀ ਤੁਹਾਡੇ ਕੋਲੇ ਪੰਜ ਤੋਂ ਛੇ ਦਿਨ ਰਹਿ ਗਏ। ਸਤਾਰਾਂ ਤਰੀਕ ਸ਼ਾਮ ਪੰਜ ਵਜੇ ਤੱਕ ਇਹ ਪੋਸਟਾਂ ਤੁਸੀਂ ਅਪਲਾਈ ਕਰ ਸਕਦੇ ਹੋ। ਇਹ ਪੋਸਟਾਂ ਕਿਹੜੀਆਂ ਵੀ ਇਹਨਾਂ ਪੋਸਟਾਂ ਵਿੱਚ ਦੇਖ ਲੈਂਦੇ ਆ। ਸੋ ਵੱਖ-ਵੱਖ ਡਿਪਾਰਟਮੈਂਟ 'ਚ ਜਿਹੜੀਆਂ ਪੋਸਟਾਂ ਹੈਗੀਆਂ ਤੁਸੀਂ ਦੇਖ ਸਕਦੇ ਹੋ, ਅਸਾਮੀਆਂ ਦੇ ਨਾਮ ਹੈਗੇ ਆ। ਪੰਜਾਬ ਰਾਜ ਗੋਦਾਮ ਨਿਗਮ ਚੰਡੀਗੜ੍ਹ ਦੇ ਵਿੱਚ ਪੋਸਟਾਂ ਹੈਗੀਆਂ, ਠੀਕ ਆ। ਉਸ ਤੋਂ ਆਪਾਂ ਹੋਰ ਦੇਖ ਲਈਏ ਵੀ ਵਿੱਤ ਵਿਭਾਗ, ਖਜ਼ਾਨਾ ਤੇ ਲੇਖਾ ਸ਼ਾਖਾ ਦੇ ਵਿੱਚ ਪੋਸਟਾਂ ਹੈਗੀਆਂ, ਕਿਰਤ ਵਿਭਾਗ ਦੇ ਵਿੱਚ ਪੋਸਟਾਂ ਹੈਗੀਆਂ, ਠੀਕ ਹੈ ਵੀ। ਇਹ ਪੋਸਟਾਂ ਤੁਸੀਂ ਦੇਖ ਸਕਦੇ ਹੋ, ਨਾਲ ਅਸਾਮੀ ਦਾ ਨਾਮ ਲਿਖਿਆ ਹੋਇਆ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਕਿਹੜੀ ਕਿਹੜੀ ਪੋਸਟ ਹੈ। ਅੰਕੜਾ ਅਫਸਰ ਦੀ ਪੋਸਟ ਹੈਗੀ ਆ। ਉਸ ਤੋਂ ਬਾਅਦ ਤੁਸੀਂ ਅਸਿਸਟੈਂਟ ਮੈਨੇਜਰ I T the post ਦੇਖ ਸਕਦੇ ਹੋ, ਫੀਲਡ ਇਨਵੈਸਟੀਗੇਟਰ ਦੀ ਪੋਸਟ ਦੇਖ ਸਕਦੇ ਹੋ, ਖਜ਼ਾਨਾ ਅਫਸਰ ਦੀ ਪੋਸਟ ਛੱਤੀ ਪੋਸਟਾਂ ਨੇ ਦੇਖੋ, ਠੀਕ ਹੈ। ਤੇ ਇਸ ਤੋਂ ਬਾਅਦ ਸੈਕਸ਼ਨ ਅਫਸਰ ਦੀਆਂ ਪੋਸਟਾਂ ਹੈਗੀਆਂ, ਸੈਕਸ਼ਨ ਅਫਸਰ ਬਿਜਲੀ ਦੇ ਵਿੱਚ, ਸਿਵਲ ਦੇ ਵਿੱਚ ਪੋਸਟਾਂ ਹੈਗੀਆਂ, ਠੀਕ ਹੈ। ਇਹ ਕਾਫੀ ਪੋਸਟਾਂ ਹੈਗੀਆਂ। ਸੋ ਇਹਨਾਂ ਪੋਸਟਾਂ ਦੀ ਇੱਥੇ ਕੈਟਾਗਰੀ ਵਾਈਜ਼ ਵੰਡ ਵੀ ਕੀਤੀ ਹੈ, ਇਹਨੂੰ ਤੁਸੀਂ ਵੀਡੀਓ ਨੂੰ ਰੋਕ ਕੇ ਪੜ੍ਹ ਸਕਦੇ ਹੋ, ਕੈਟਾਗਰੀ ਵਾਈਜ਼ ਵੰਡ ਕਿੱਦਾਂ ਹੈਗੀ ਹੈ ਹਨਾ ਸਾਰੀ, ਤਾਂ ਪੋਜ਼ ਕਰਕੇ ਪੜ੍ਹ ਸਕਦੇ ਹੋ। ਇਹਦੀਆਂ ਮੇਨ ਗੱਲਾਂ ਆਪਾਂ ਕਰ ਲਈ ਵਿੱਚ ਕੁਆਲੀਫਿਕੇਸ਼ਨ ਕੀ ਚਾਹੀਦੀ ਇਹਨਾਂ ਪੋਸਟਾਂ ਦੇ ਵਿੱਚ। ਸੋ ਇਹਨਾਂ ਪੋਸਟਾਂ ਵਾਸਤੇ ਕੈਟਾਗਰੀ ਕੋਡ ਹੈ, ਠੀਕ ਹੈ ਵੀ ਜਿਹੜਾ ਤੁਸੀਂ ਪੋਸਟ ਭਰਦੇ ਸਮੇਂ ਜਿਹੜਾ ਉੱਥੇ ਫਿਲ ਕਰਨਾ ਹੈਗਾ। ਦੇਖੋ ਵੀ ਇੱਥੇ ਜਿਹੜੀ ਪੰਜਾਬ ਰਾਜ ਗੋਦਾਮ ਨਿਗਮ ਚੰਡੀਗੜ੍ਹ ਵਾਲੀ ਪੋਸਟ ਹੈਗੀ ਹੈ, ਇਹਦੇ ਵਿੱਚ ਤੁਹਾਨੂੰ ਸਬ ਡਿਵੀਜ਼ਨ ਅਫਸਰ ਦੀ ਪੋਸਟ ਹੈ ਸਿਵਲ ਦੇ ਵਿੱਚ, ਸੰਤਾਲੀ ਹਜ਼ਾਰ ਛੇ ਸੌ ਰੁਪਏ ਇੱਥੇ ਤੁਹਾਨੂੰ ਤਨਖਾਹ ਮਿਲੇਗੀ। ਉਸ ਤੋਂ ਬਾਅਦ ਜਿਹੜੀ ਆ ਜੂਨੀਅਰ ਐਡੀਟਰ ਦੀ ਪੋਸਟ ਹੈ, ਇਹ 'ਚ ਪੈਂਤੀ ਹਜ਼ਾਰ ਤਨਖਾਹ ਤੁਹਾਨੂੰ <laughs> ਮਿਲੇਗੀ, ਠੀਕ ਹੈ। ਉਸ ਤੋਂ ਬਾਅਦ ਐਗਜ਼ੀਕਿਊਟਿਵ ਅਸਿਸਟੈਂਟ ਦੀ ਪੋਸਟ ਹੈਗੀ ਹੈ ਵੀ ਇਹਦੇ ਵਿੱਚ ਤੁਹਾਨੂੰ ਪੈਂਤੀ ਹਜ਼ਾਰ ਚਾਰ ਸੌ ਤਨਖਾਹ ਇਹਦੇ ਵਿੱਚ ਰੱਖੀ ਗਈ ਹੈ। ਅੰਕੜਾ ਅਫਸਰ ਦੇ ਵਿੱਚ ਚੁਤਾਲੀ ਹਜ਼ਾਰ ਨੌ ਸੌ ਰੁਪਏ ਤਨਖਾਹ ਤੁਹਾਨੂੰ ਰੱਖੀ ਗਈ ਹੈ। ਅਸਿਸਟੈਂਟ ਮੈਨੇਜਰ ਦੇ ਵਿੱਚ ਜਿਹੜੀ ਤੁਸੀਂ ਦੇਖ ਸਕਦੇ ਹੋ ਸੰਤਾਲੀ ਹਜ਼ਾਰ ਛੇ ਸੌ ਤਨਖਾਹ ਰੱਖੀ ਗਈ ਹੈ। ਇਹਨਾਂ ਦੀ ਕੁਆਲੀਫਿਕੇਸ਼ਨ ਵੀ ਜਲਦੀ ਡਿਸਕਸ ਕਰਦੇ ਹਾਂ। ਸੋ ਫੀਲਡ ਇਨਵੈਸਟੀਗੇਟਰ ਦੇ ਵਿੱਚ ਜਿਹੜੀ ਤਨਖਾਹ ਤੁਸੀਂ ਪੈਂਤੀ ਹਜ਼ਾਰ ਚਾਰ ਸੌ, ਖਜ਼ਾਨਾ ਅਫਸਰ ਦੀ ਜਿਹੜੀ ਤਨਖਾਹ ਤੁਸੀਂ ਚੈੱਕ ਕਰ ਸਕਦੇ ਹੋ, ਇੱਥੇ ਇਹਨਾਂ ਨੇ ਪੈਂਤੀ ਹਜ਼ਾਰ ਚਾਰ ਸੌ ਹੀ ਰੱਖੀ ਹੈ, ਠੀਕ ਹੈ। ਸੋ ਉਸ ਤੋਂ ਬਾਅਦ ਫਿਰ ਸਿਵਲ ਸੈਕਸ਼ਨ ਅਫਸਰ ਹੈ, ਉਹਦੀ ਪੈਂਤੀ ਹਜ਼ਾਰ ਚਾਰ ਸੌ, ਫਿਰ ਸੈਕਸ਼ਨ ਅਫਸਰ ਬਿਜਲੀ ਦੇ ਵਿੱਚ ਉਹਦੀ ਵੀ ਪੈਂਤੀ ਹਜ਼ਾਰ ਚਾਰ ਸੌ। ਹੁਣ ਵਿੱਦਿਅਕ ਯੋਗਤਾ ਵੀ ਜਿਹੜੀਆਂ ਸਬ ਡਿਵੀਜ਼ਨ ਅਫਸਰ ਦੀ ਸਿਵਲ 'ਚ ਭਰਤੀ, ਉਹਦੇ ਵਾਸਤੇ ਗ੍ਰੈਜੂਏਸ਼ਨ ਇਹਦਾ ਸਿਵਲ ਇੰਜੀਨੀਅਰ ਦੇ ਵਿੱਚ ਫਸਟ ਜਾਂ ਸੈਕੰਡ ਕਲਾਸ ਦੇ ਵਿੱਚ ਹੋਣੀ ਚਾਹੀਦੀ ਹੈ, ਠੀਕ ਹੈ। ਜੂਨੀਅਰ ਐਡੀਟਰ ਜਿਹੜੀ ਪੋਸਟ ਹੈਗੀ ਹੈ ਵੀ ਉਹਦੇ ਵਾਸਤੇ ਜਿਹੜੀ ਇੱਥੇ ਬੀ ਕਾਮ ਫਸਟ ਡਿਵੀਜ਼ਨ ਦੇ ਵਿੱਚ, ਐਮ ਕਾਮ ਸੈਕੰਡ ਡਿਵੀਜ਼ਨ ਦੇ ਵਿੱਚ ਹੋਣੀ ਚਾਹੀਦੀ ਹੈ ਤੁਹਾਡੇ ਵਾਸਤੇ, ਇਹ ਪੋਸਟ ਅਪਲਾਈ ਕਰਦੇ ਆ। ਐਗਜ਼ੀਕਿਊਟਿਵ ਅਸਿਸਟੈਂਟ ਵਾਸਤੇ ਬੈਚਲਰ ਡਿਗਰੀ ਹੋਣੀ ਚਾਹੀਦੀ ਆ, ਸਿਰਫ ਬੈਚਲਰ ਡਿਗਰੀ ਦੇ ਨਾਲ ਤੁਹਾਡੇ ਕੋਲੇ ਇੱਕ ਸੌ ਵੀਹ ਘੰਟਿਆਂ ਵਾਲਾ ਭਾਵ ਬੀ ਏ ਤੁਹਾਡੀ ਹੈਗੀ ਹੈ ਗ੍ਰੈਜੂਏਸ਼ਨ, ਤਾਂ ਇਹ ਭਰ ਸਕਦੇ ਹੋ, ਤੇ ਇੱਕ ਵੀਹ ਇੱਕ ਸੌ ਵੀਹ ਘੰਟੇ ਵਾਲਾ ਤੁਹਾਡਾ ਕੰਪਿਊਟਰ ਕੋਰਸ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜੀ ਅੱਗੇ ਤੁਸੀਂ ਦੇਖਦੇ ਹੋ ਅੰਕੜਾ ਅਫਸਰ ਦੇ ਵਿੱਚ ਜਿਹੜੀ ਮਾਸਟਰ ਡਿਗਰੀ ਇਕਨੋਮਿਕਸ ਦੇ ਵਿੱਚ ਜਾਂ ਮੈਥ ਦੇ ਵਿੱਚ ਜਾਂ ਫਿਰ ਕਮਰਸ ਦੇ ਵਿੱਚ ਹੋਵੇ ਕਿ ਤਾਂ ਤੁਸੀਂ ਇਹ ਪੋਸਟ ਨੂੰ, ਅੰਕੜਾ ਵਿਗਿਆਨ ਵਾਲੀ ਪੋਸਟ ਨੂੰ, ਅੰਕੜਾ ਅਫਸਰ ਦੀ ਪੋਸਟ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਅਸਿਸਟੈਂਟ ਮੈਨੇਜਰ I T the post ਵਾਸਤੇ ਤੁਸੀਂ ਦੇਖਦੇ ਹੋ ਬੈਚਲਰ ਆਫ ਇੰਜੀਨੀਅਰ Bachelor of Technology in Information Technology, Electronic and Communication or Master Business Computer Science, Master of the Administration from, ਠੀਕ ਹੈ, ਰਿਕਗਨਾਈਜ਼ਡ ਯੂਨੀਵਰਸਿਟੀ। ਕਹਿਣ ਨਾਲ ਵੀ ਇਹ ਕਾ- ਇੱਥੇ ਇਹਦੇ ਵਾਸਤੇ ਕਈ ਕੁਆਲੀਫਿਕੇਸ਼ਨ ਕੰਮ ਕਰਦੀਆਂ। ਤੁਹਾਡੇ ਕੋਲੇ ਕਿਸੇ ਵੀ ਤਰ੍ਹਾਂ ਦੀ ਕੁਆਲੀਫਿਕੇਸ਼ਨ ਹੈਗੀ ਆ ਤਾਂ ਇਸ ਪੋਸਟ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ। ਉਸ ਤੋਂ ਬਾਅਦ ਵੀ ਫੀਲਡ ਇਨਵੈਸਟੀਗੇਟਰ ਦੀ ਪੋਸਟ ਹੈਗੀ ਆ। ਇਹਦੇ ਵਿੱਚ ਗ੍ਰੈਜੂਏਸ਼ਨ ਦੇ ਵਿੱਚ ਤੁਹਾਡੀ ਇਕਨੋਮਿਕਸ ਤੇ ਮੈਥਮੈਟਿਕਸ ਜਾਂ ਸੋਸ਼ਲ ਸਾਇੰਸ ਹੋਣੀ ਚਾਹੀਦੀ ਹੈ, ਤਾਂ ਇਸ ਪੋਸਟ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਖਜ਼ਾਨਾ ਅਫਸਰ ਦੀ ਪੋਸਟ ਵਾਸਤੇ ਸਿਰਫ ਗ੍ਰੈਜੂਏਸ਼ਨ ਹੀ ਰੱਖਿਆ ਗਿਆ ਇੱਥੇ, Preference to be given the commerce graduate ਵੀ, ਠੀਕ ਹੈ। ਸੋ ਕਹਿਣ ਨਾਲ ਵੀ ਇੱਥੇ ਵੈਸੇ ਤਾਂ ਜੇ ਤੁਹਾਡੀ ਬੀਏ ਕੀਤੀ ਹੈ, ਸਾਰੇ ਭਰ ਸਕਦੇ ਹੋ, ਪਰ ਇੱਥੇ ਜਿਹੜਾ ਕਮਰਸ ਨੂੰ ਪ੍ਰੈਫਰ ਕੀਤਾ ਜਾਊਗਾ। ਉਸ ਤੋਂ ਬਾਅਦ ਸੈਕਸ਼ਨ ਅਫਸਰ ਵਾਸਤੇ ਤੁਸੀਂ ਦੇਖ ਸਕਦੇ ਹੋ ਵੀ ਅ, ਇੱਥੇ ਜਿਹੜੀ ਇਹਦੀ ਕੁਆਲੀਫਿਕੇਸ਼ਨ ਹੈਗੀ ਆ, ਪਾਸ ਡਿਪਲੋਮਾ ਇਨ ਸਿਵਲ ਇੰਜੀਨੀਅਰ ਦੇ ਵਿੱਚ ਡਿਪਲੋਮਾ ਹੋਣਾ ਚਾਹੀਦਾ ਤੁਹਾਡਾ, ਠੀਕ ਹੈ। ਸੈਕਸ਼ਨ ਅਫਸਰ ਬਿਜਲੀ ਵਾਲੇ, ਉਹ 'ਚ ਵੀ ਜਿਹੜਾ ਸਿਵਲ ਡਿਪਲੋਮਾ ਇਲੈਕਟ੍ਰੀਕਲ ਇੰਜੀਨੀਅਰ ਦੇ ਵਿੱਚ ਹੋਣਾ ਚਾਹੀਦਾ। ਸੋ ਇਹ ਪੋਸਟਾਂ ਸੀ ਵੀ ਉਮਰ ਸੀਮਾ ਇਹਨਾਂ ਦੇ ਵਿੱਚ ਰੱਖੀ ਗਈ ਹੈ, ਅਠਾਰਾਂ ਤੋਂ ਸੈਂਤੀ ਸਾਲ ਰੱਖੀ ਗਈ ਆ, ਠੀਕ ਹੈ। ਅ, ਜਿਹੜੀਆਂ ਪਛੜੀ ਸ਼੍ਰੇਣੀ ਜਾਂ ਐਸਸੀ ਬੀਸੀ, ਉਹਨਾਂ ਨੂੰ ਕੀ ਹੈ ਜਿਹੜਾ ਬਿਆਲੀ ਸਾਲ ਤੱਕ ਭਾਵ ਛੋਟ ਦਿੱਤੀ ਜਾਏਗੀ, ਠੀਕ ਹੈ। ਸੋ ਇਹ ਪੋਸਟਾਂ ਸੀ ਵੀ ਫੀਸ ਇਹਦੇ ਵਿੱਚ ਰਹੂਗੀ ਇੱਕ ਹਜ਼ਾਰ ਰੁਪਿਆ ਜਿਹੜੇ ਆਮ ਜਨਰਲ ਵਾਸਤੇ ਹੁੰਦੀ ਆ ਜਾਂ ਸੁਤੰਤਰਤਾ ਸੰਗਰਾਮੀ ਜਾਂ ਖਿਡਾਰੀ ਹੁੰਦੇ ਆ। ਬਾਕੀ ਲਈ ਜਿਹੜੀ ਫੀਸ ਦੋ ਸੌ ਪੰਜਾਹ ਰੁਪਏ ਹੈਗੀ, ਠੀਕ ਹੈ। ਸੋ ਇਹ ਪੋਸਟਾਂ ਬਾਰੇ ਹੋਰ ਜਾਣਕਾਰੀ ਕੰਪਲੀਟ ਹੋ ਚੁੱਕੀ ਹੈ ਆਪਣੀ। ਸੋ ਇਹਨਾਂ ਪੋਸਟਾਂ ਨੂੰ ਜਿਹਦੇ ਕਿ ਐਲੀਜੀਬਲ ਹੈਗੇ ਹੋ, ਕਿਸੇ ਵੀ ਪੋਸਟ ਵਾਸਤੇ ਤੁਸੀਂ ਭਰ ਸਕਦੇ ਹੋ। ਸਿਰਫ ਤੁਹਾਡੇ ਕੋਲੇ ਪੰਜ ਤੋਂ ਛੇ ਦਿਨ ਬਾਕੀ ਹੈਗੇ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਠੀਕ ਹੈ ਵੀ। ਇਸ ਤਰ੍ਹਾਂ ਪੰਜਾਬ 'ਚ ਹੋਰ ਆਉਣ ਵਾਲੀਆਂ ਹੋਰ ਅੱਠਵੀਂ ਬੇਸ, ਦਸਵੀਂ ਬੇਸ, ਬਾਰ੍ਹਵੀਂ ਬੇਸ ਜਾਂ ਗ੍ਰੈਜੂਏਸ਼ਨ ਬੇਸ ਨਵੀਆਂ ਭਰਤੀਆਂ ਦੀ ਜਾਣਕਾਰੀ ਲਈ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਫੋਲੋ ਕਰ ਲਓ। ਧੰਨਵਾਦ।